ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਬਾਈ ਅੱਜ ਖੜੇ ਹਾਂ ਬਾਈ ਤਲਵੰਡੀ ਸਾਬੋ ਮੰਡੀ ਤੇ। ਬਾਈ ਸੋਨੀ ਹੈ, ਤੁਸੀਂ ਜਾਣਦੇ ਹੋਵੋਗੇ ਸੋਨੀ ਮਿਸਤਰੀ।
ਹਾਂਜੀ।
ਸੋਨੀ ਮਿਸਤਰੀ ਹੈ ਬਾਈ ਗੋਬਿੰਦਪੁਰੇ ਵਾਲਾ, ਬਾਬੇ ਰਾਜੇ ਦਾ ਮੁੰਡਾ, ਇਹੀ ਹੈ ਨਾ ਬਾਈ?
ਹਾਂਜੀ, ਹਾਂਜੀ।
ਹੈ ਨਾ? ਹਾਂ। ਸੋਨੀ ਬਾਈ, ਤੇਰਾ ਐਡਰੈਸ ਬੋਲ ਦੇ ਸ਼ੁਰੂ ਚ ਕਰਾਂ।
ਭੁੱਚੋ ਮੰਡੀ ਟਰੈਕਟਰ ਹੁੰਦੇ ਆ ਬਈ ਆਪਣੇ।
ਅੱਛਾ।
ਪਿੰਡ ਗੋਬਿੰਦਪੁਰਾ ਹੈਗਾ ਜੀ, ਜ਼ਿਲ੍ਹਾ ਬਠਿੰਡਾ ਹੈਗਾ ਜੀ।
ਜ਼ਿਲ੍ਹਾ ਬਠਿੰਡਾ ਹੈ।
ਹਾਂਜੀ।
ਕਿੰਨੇ ਕੁ ਟਰੈਕਟਰ ਹੁੰਦੇ ਆ ਬਾਈ?
ਆਪਣੇ ਕੋਲ ਤਿੰਨ ਚਾਰ ਟਰੈਕਟਰ ਹੁੰਦੇ ਆ ਬਈ।
ਅੱਛਾ।
ਹਾਂਜੀ, ਅੱਜ ਤਿੰਨ ਟਰੈਕਟਰ ਆਪਣੇ ਕੋਲ ਜੀ।
ਠੀਕ ਹੈ।
ਹਾਂਜੀ।
ਇੱਕ ਮਿੰਟ। ਹਾਂ ਸੋਨੇ ਬਾਈ, ਕਿਹੜੇ ਕਿਹੜੇ ਟਰੈਕਟਰ ਦੱਸੀਂ ਕਰਾਂ ਵੀਰੇ?
ਇੱਕ ਤਾਂ 5210 ਆ ਜੀ, ਆ 22 ਦੇ ਮਾਰ ਕੇ 23 ਦੀ ਕਾਪੀ ਜੀ, ਬਠਿੰਡਾ ਨੰਬਰ ਜੀ।
ਠੀਕ ਆ।
ਖੁੱਲ੍ਹਵੇਂ ਹਿੱਸੇ ਵਾਲਾ, ਡਬਲ ਡਿਸਟ੍ਰੀਬਿਊਟਰ, ਰਿਵਰਸ PTO ਜੀ।
ਅੱਛਾ ਅੱਛਾ।
ਹਾਂ।
ਟਰੈਕਟਰ ਦਿਖਾ ਕਰਾਂ ਬਾਈ, ਬਠਿੰਡਾ ਨੰਬਰ ਬਾਈ ਕੋਲੇ 2022 ਮਾਡਲ ਆ।
ਹਾਂਜੀ।
ਨਵਾਂ ਜਿਹਾ ਕੰਮ ਸ਼ੁਰੂ ਕੀਤਾ ਬਾਈ ਨੇ ਬਾਈ। 2022 ਮਾਡਲ ਟਰੈਕਟਰ ਹੈਗਾ, ਜਮਾ ਕੋਰਾ ਟਰੈਕਟਰ ਆ ਬਾਈ। ਆਹ ਦੇਖੋ, ਅਜੇ ਰੰਗ ਰੁੰਗ ਨਾ ਪਿਆ ਪਲੇਟਾਂ ਪਲੂਟਾਂ ਦਾ ਪੂਰਾ ਵਧੀਆ, ਕਿਉਂਕਿ ਨਿਕਲ ਨੁਕਲ ਕਿਤੋਂ ਨਹੀਂ ਲਿਆ ਹੈਗਾ ਗਾ। ਪੂਰਾ ਨਵਾਂ ਟਰੈਕਟਰ ਆ, ਫੁੱਲ ਕਨੋਪੀ ਕੰਪਨੀ ਦੀ ਹੈ ਕਿ ਦੁਬਾਰਾ ਲਵਾਈ ਬਾਈ ਇਹ?
ਲਵਾਈ ਹੈ ਜੀ ਦੁਬਾਰੇ ਆਪਾਂ।
ਲਵਾਈ ਹੋਈ ਹੈ ਹਨਾ, ਐਕਸਟਰਾ ਲੱਗੀ ਹੋਈ ਹੈ। ਜਮਾ ਨਿਕਲ ਨੁਕਲ ਦੇਖ ਲਓ, ਪੂਰਾ ਸੋਹਣਾ ਪਿਆ ਬਾਈ, ਨਵਾਂ ਟਰੈਕਟਰ ਹੈ ਜਮਾ ਕੋਰਾ। ਬਾਈ ਸੋਨੀ ਗੋਬਿੰਦਪੁਰੇ ਕੋਲੇ। ਬਾਈ ਨਵਾਂ ਕੰਮ ਸਟਾਰਟ ਕੀਤਾ?
ਹਾਂਜੀ ਬਾਈ, ਨਵਾਂ ਕਰਿਆ ਜੀ।
ਕਿੰਨੇ ਟਰੈਕਟਰ ਵੇਚਿਆ ਕੋਈ ਇਹ ਤੋਂ ਪਹਿਲਾਂ?
ਇੱਕ ਟਰੈਕਟਰ ਵੇਚਿਆ ਹੈਗਾ ਜੀ, ਲੀਲੋ ਰੈੱਡ ਵਾਲਾ ਜੀ, 3630 ਜੀ।
3630 ਵੇਚਿਆ।
ਹਾਂ।
ਕਿੰਨੇ ਦਾ ਵੇਚਤਾ ਸੀ ਉਹ?
ਉਹ 2,75,000 ਦਾ ਜੀ।
ਮੇਰੇ ਕੋਲੇ ਵੀ ਖੜਾ, ਮੈਂ ਘੱਟ ਦੇ ਦੂੰਗਾ ਬਾਈ। ਆ ਦੇਖੋ, ਅੱਛਾ ਅੱਛਾ।
ਉਹ ਪਾਵਰ ਸਟੀਅਰਿੰਗ ਸੀਗਾ ਜੀ। ਹਾਂ।
ਆ ਨਾ ਹੁੱਕ ਦੀ ਕਿੱਲੀ ਕੁੱਲੀ ਨਾਲ ਨਿਕਲ ਨੁਕਲ ਉਵੇਂ ਜਿਵੇਂ ਪਿਆ ਹੈਗਾ, 2022 ਮਾਡਲ ਹੈ। ਸੀਟ ਤੇ ਆ ਦੇਖੋ, ਸੀਟ ਤੇ ਕਾਗਜ਼ ਕੂਗਜ਼ ਪੂਰਾ ਚੜਿਆ ਹੋਇਆ ਬਾਈ, ਜਮਾ ਨਵਾਂ ਟਰੈਕਟਰ ਹੈ। ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤੇ ਬਾਈ ਸੋਨੀ ਨਾਲ ਸੰਪਰਕ ਕਰ ਲਿਓ। ਸੋਨੀ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਵੀ ਪਾ ਦਾਂਗੇ, ਤੁਹਾਨੂੰ ਉੱਤੇ ਵੀ ਪਾ ਦਾਂਗੇ। ਪੂਰਾ ਫੁੱਲ ਚੰਗਾ ਟਰੈਕਟਰ ਹੈ। ਸੋਨੇ, ਦਾ ਰੇਟ ਕੀ ਰੱਖਿਆ ਬਾਈ?
ਇਹਦਾ 7,65,000 ਰੁਪਏ ਰੇਟ ਰੱਖਿਆ ਜੀ।
7,65,000 ਰੁਪਇਆ, ਬਿਲਕੁਲ ਵਾਜਬ ਰੇਟ ਹੈ, ਬਠਿੰਡਾ ਨੰਬਰ ਹੈ। ਤੇ ਦੇਣਾ ਕਿੰਨੇ ਦਾ ਬਾਈ ਇਹ?
ਬਸ ਦੇ ਦਾਂਗੇ ਜੀ, ਤੁਹਾਡੀ ਵੀਡੀਓ ਦੇਖ ਕੇ ਆਊਗਾ ਕੋਈ, 7,40,000 ਰੁਪਏ ਦੇ ਦਾਂਗੇ ਜੀ।
7,40,000 ਦਾ, 7.25 ਲੱਖ ਦਾ ਟਰੈਕਟਰ ਦਵਾ ਦੂੰਗਾ ਬਾਈ। ਆਪਣਾ ਨੰਬਰ ਨੋਟ ਕਰ ਲਓ, 9465362000। ਗੇਅਰ ਪ੍ਰੋ ਟਰੈਕਟਰ ਹੈ, ਫੁੱਲ ਟੌਪ ਮਾਡਲ ਹੈ, ਚਾਰ ਸਪੀਡਾਂ ਵਾਲਾ ਹੈ, ਡਬਲ ਡਿਸਟ੍ਰੀਬਿਊਟਰ ਟਰੈਕਟਰ ਹੈ ਜੀ। ਆਹ ਦੇਖੋ, ਡਬਲ PTO ਹੈ, ਡਬਲ PTO ਹੈ, ਪੂਰਾ ਚੰਗਾ। ਕਿੰਨੇ ਘੰਟੇ ਕਿੰਨੇ ਚੱਲੇ ਬਾਈ ਇਹ?
ਇਹ 1285 ਘੰਟੇ ਚੱਲਿਆ ਜੀ।
1285 ਘੰਟੇ ਚੱਲੇ ਬਾਈ, ਭਾਵੇਂ 500 ਘੰਟਾ ਕਰਦੇ ਕੋਈ ਦੱਸ ਨਹੀਂ ਸਕਦਾ, ਪਰ ਬਾਈ ਨੇ ਸੱਚੀ ਦੱਸੇ, ਕੰਪਨੀ ਰਿਕਾਰਡ ਨਾਲ 1285 ਘੰਟੇ ਚੱਲੇ ਬਾਈ ਕਹਿੰਦਾ। ਅੱਗੇ ਬਾਈ ਕੋਲ ਹੈਗਾ 3630। 3630 ਕਿਹੜਾ 2009 ਮਾਡਲ ਆ ਬਾਈ।
9 ਮਾਡਲ ਹੈ ਜੀ।
ਬਾਈ ਨੇ ਨੁਕਰਾ ਲਿਖਾ ਰੱਖਿਆ ਹੈਗਾ, ਬਿਨਾਂ ਟਰਬੋ ਵਾਲਾ, ਫੁੱਲ ਚੰਗਾ ਟਰੈਕਟਰ ਹੈ।
Double distributor.
ਅੱਛਾ, 3 ਸਪੀਡ ਹੈ, ABC ਗੇਅਰਾਂ ਚ ਹੈਗਾ, ਡਬਲ ਡਿਸਟ੍ਰੀਬਿਊਟਰ ਵਾਲਾ, ਫੁੱਲ ਟੌਪ ਮਾਡਲ। ਕਨੋਪੀ ਕਨੂਪੀ ਲੱਗੀ ਹੋਈ ਹੈ, ਡੈਕ ਡੁੱਕ ਪੂਰਾ ਚੰਗਾ ਲੱਗਿਆ ਹਨਾ।
ਹਾਂਜੀ।
ਸੋਨੇ, ਇਹਦਾ ਕੀ ਰੇਟ ਰੱਖਿਆ?
ਇਹਦਾ 4,40,000 ਰੁਪਏ ਰੱਖਿਆ ਜੀ।
4,40,000। ਤੇ ਨੰਬਰ ਕਿੱਥੋਂ ਦਾ ਬਾਈ?
ਬਠਿੰਡਾ ਨੰਬਰ ਜੀ, ਪਹਿਲੇ ਨਾਂ ਜੀ।
Very good. ਤੇ ਦੇਣਾ ਕਿੰਨੇ ਦਾ ਬਾਈ ਇਹ?
ਇਹ 4,25,000 ਦਾ ਦੇ ਦਾਂਗੇ ਜੀ।
4,25,000 ਦਾ, 10,000 ਰੁਪਏ ਮੈਂ ਛੋਟ ਕਰਾ ਦੂੰ। ਆਪਣਾ ਨੰਬਰ ਤੁਸੀਂ ਨੋਟ ਕਰ ਹੀ ਚੁੱਕੇ ਹੋਵੋਗੇ, ਦੁਬਾਰਾ ਨੰਬਰ ਨੋਟ ਕਰ ਲਓ, 9465362000 ਤੇ ਸੰਪਰਕ ਕਰ ਲਿਓ ਬਾਈ। ਜੇ ਕੋਈ ਲੋਨ ਕਰਾ ਕੇ ਲੈਣਾ, ਆਪਾਂ ਲੋਨ ਕਰਾ ਕੇ ਵੀ ਟਰੈਕਟਰ ਦੇ ਦਾਂਗੇ। ਆਪਣੇ ਇਸ ਨੰਬਰ ਤੇ WhatsApp ਵੀ ਚੱਲਦਾ ਹੈਗਾ। ਜੇ ਤੁਸੀਂ ਕੋਈ ਟਰੈਕਟਰ ਵੇਚਣਾ ਹੈ, ਖਰੀਦਣਾ ਹੈ, ਤਾਂ ਵੀ ਇਸ ਨੰਬਰ ਤੇ ਤੁਸੀਂ ਵੀਡੀਓ ਬਣਾ ਕੇ, ਫੋਟੋ ਖਿੱਚ ਕੇ ਪਾ ਸਕਦੇ ਹੋ ਜੀ। ਅੱਗੇ ਬਾਈ ਕੋਲ ਹੈਗਾ 5210, 52 4।
52 4, 12 ਮਾਡਲ ਜੀ।
52 4, 2012 ਮਾਡਲ ਟਰੈਕਟਰ ਆ ਬਾਈ ਜੀ, ਜਮਾ ਨਵਾਂ ਟਰੈਕਟਰ ਹੈ, ਡਬਲ PTO ਹੈ, ਨਵੇਂ ਟਾਇਰ ਹੈ ਟਰੈਕਟਰ ਨੂੰ।
ਡਬਲ PTO ਜੀ।
ਆਹ ਦੇਖੋ, ਡਬਲ PTO ਵਾਲਾ ਟਰੈਕਟਰ ਹੈਗਾ ਤੇ ਟਰੈਕਟਰ ਦੇ ਟਾਇਰ ਵੀ ਬਾਈ ਜੀ ਜਮਾਂ ਬਿਲਕੁਲ ਨਵੇਂ ਆ, ਪੂਰਾ ਘੈਂਟ ਟਰੈਕਟਰ ਹੈ।
ਟਾਇਰਾਂ ਦਾ ਬਿੱਲ ਬੁੱਲ ਵੀ ਦੇ ਦਾਂਗੇ ਆਪਾਂ ਆਪ ਲਗਵਾਇਆ ਜੀ।
ਕਨੋਪੀ ਕਨੋਪੀ ਲੱਗੀ ਹੋਈ ਆ।
ਹਾਂ,
ਬਾਈ ਕਹਿੰਦਾ ਅਪੋਲੋ ਕੰਪਨੀ ਦੇ ਚਾਰੇ ਟਾਇਰ ਆ ਬਾਈ, ਬਿੱਲ ਦੇ ਦਿਆਂਗੇ ਨਾਲ ਕਹਿੰਦਾ। ਬਾਡੀ ਲਾਈਨ ਦਾ ਚੈੱਕ ਕਰ ਲਓ ਟਰੈਕਟਰ, ਪੂਰਾ ਸੋਹਣਾ ਟਰੈਕਟਰ ਹੈ, ਪਿਓਰ 12 ਮਾਡਲ ਹੈ, 52 4 ਕਾਲੇ ਢੱਡ ਵਾਲਾ।
ਬਠਿੰਡਾ ਨੰਬਰ ਹੈ ਜੀ ਇਹ ਵੀ ਜੀ।
ਬਠਿੰਡਾ ਨੰਬਰ PB 03।
ਹਾਂਜੀ ਹਾਂਜੀ,
4,65,000 ਰੁਪਇਆ ਬਾਈ ਡਿਮਾਂਡ ਕਰਦਾ ਬਾਈ ਟਰੈਕਟਰ। ਇਹ ਤਾਂ ਸੌਦਾ ਕਿੰਨੇ ਦਾ ਹੋ ਜੂ?
ਇਹ 4.25 ਲੱਖ ਰੁਪਏ ਦੇ ਦਾਂਗੇ ਜੀ।
4.25 ਲੱਖ ਰੁਪਏ ਦਾ ਟਰੈਕਟਰ ਚੰਗਾ ਬਾਈ, 4.25 ਲੱਖ ਦਾ ਬਾਈ ਕਹਿੰਦਾ ਟਰੈਕਟਰ ਦੇ ਦਿਆਂਗੇ ਬਾਈ।
ਹਾਂਜੀ,
ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਬਾਈ ਦਾ ਫੋਨ ਨੰਬਰ ਆਪਾਂ ਦੁਬਾਰੇ ਬੋਲਣ ਲੱਗੇ ਆ ਤੁਹਾਨੂੰ। ਮਗਰਾੜ ਮਰੂੜ ਚੈੱਕ ਕਰ ਲਓ ਟਰੈਕਟਰ ਦੇ, ਪੂਰੇ ਸੋਹਣੇ ਪਏ ਆ। ਸੋਹਣੇ, ਤੇਰਾ ਫੋਨ ਨੰਬਰ ਬੋਲ ਬਾਈ।
8542 ਜੀ, 25794 ਜੀ, 25794 ਜੀ।
ਹਾਂ, 8542 25794 ਤੇ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ ਜੀ।
ਹਾਂਜੀ,
ਕੋਈ ਵੀ ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਤੁਹਾਨੂੰ ਜਾਣਕਾਰੀ ਚਾਹੀਦੀ ਹੋਵੇ, ਟਰੈਕਟਰ ਲੋਨ ਕਰਾ ਕੇ ਲੈਣਾ, ਆਪਣਾ ਨੰਬਰ ਨੋਟ ਕਰ ਲਓ 9465562000 ਤੇ ਸੰਪਰਕ ਕਰ ਲਿਓ। ਵੀਡੀਓ ਚੰਗੀ ਲੱਗੀ ਤਾਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਿਓ ਜੀ। ਅੱਗੇ ਬਾਈ ਸੋਨੀ ਕੋਲੇ ਆਹ ਟਰੈਕਟਰ ਹੈਗੇ ਹੈਗੇ। ਇਹ ਸੋਨੇ ਕਿਹੜਾ ਮਾਡਲ ਹੈ ਇਹ? ਫਾਰਮ ਟਰੈਕ 60 ਵੀਰੇ ਹੈ ਜੀ, ਸਿੰਗਲ ਕਲੱਚ ਆ ਸੋਨੇ, ਟਾਇਰ ਟੂਰ ਹੈਗਾ ਅੱਧਾ ਵਾਂਗੂ।
ਇਹ 7 ਮਾਡਲ ਆ ਜੀ, 7 ਮਾਡਲ ਜੀ। ਹਾਂਜੀ,
2007 model, number Punjab number,
Punjab number ਜੀ। ਹਾਂ,
Punjab number tractor ਹੈ, 2007 ਮਾਡਲ ਟਰੈਕਟਰ ਬਾਈ ਜੀ। ਅਗਲੇ ਟਾਇਰ ਜਮਾ ਨਵੇਂ ਪਾਏ ਹੋਏ ਆ।
ਇਹ ਜੀ
ਸੋਨੇ ਦਾ ਮੁੱਲ ਕੀ ਹੈ ਤੇ ਸੌਦਾ ਕਿੰਨੇ ਦਾ ਹੋਊਗਾ ਇਹਦਾ?
ਇਹ 2,30,000 ਰੁਪਏ ਰੇਟ ਆ ਜੀ।
ਅੱਛਾ, ਤੇ ਦੇਣਾ ਕਿੰਨੇ ਦਾ ਬਾਈ ਟਰੈਕਟਰ ਇਹ?
ਹਾਂ, ਦੋ ਦਾ ਦੇ ਦਾਂਗੇ ਜੀ ਪੂਰੇ ਦਾ ਜੀ।
ਪੂਰੇ 2 ਲੱਖ ਦਾ।
ਹਾਂਜੀ,
ਠੀਕ ਹੈ ਬਾਈ ਜੀ, 2,30,000, 30,000 ਰੁਪਏ ਛੱਡਤਾ ਬਾਈ ਨੇ।
ਹਾਂ, ਇਹ 11 ਮਾਡਲ ਆ ਜੀ।
855 ਬਾਈ ਕੋਲੇ ਅੱਗੇ 2000 ਤੇ 11 ਮਾਡਲ, 3,95,000 ਰੇਟ ਹੈ ਜੀ ਇਹਦਾ।
ਇਹ 3,98,000 ਜੀ।
ਟਾਇਰ ਟੂਰ ਪੂਰੇ ਚੰਗੇ ਆ, 3,98,000।
ਹਾਂ
ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈ ਹਨਾ, ਰਿਵਰਸ PTO ਤੇਲ ਬ੍ਰੇਕ ਵਾਲਾ ਟਰੈਕਟਰ ਹੈ ਬਾਈ ਜੀ, ਬਠਿੰਡਾ ਨੰਬਰ ਹੈ।
ਹਾਂਜੀ, 11 ਮਾਡਲ, ਬਠਿੰਡਾ ਨੰਬਰ ਜੀ, ਡਬਲ ਡਿਸਟ੍ਰੀਬਿਊਟਰ ਆ ਜੀ,
ਇਹ ਬਾਈ ਕਹਿੰਦਾ ਪੂਰਾ ਚੰਗਾ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ ਵੀ ਹੈ।
ਡਬਲ ਡਿਸਟ੍ਰੀਬਿਊਟਰ ਜੀ। ਹਾਂ,
ਠੀਕ ਹੈ, ਇਹਦਾ ਸੌਦਾ ਕਿੰਨੇ ਦਾ ਹੋਊ ਸੁਣਿਆ?
ਇਹਦਾ 3,80,000 ਰੁਪਏ ਦੇ ਦਾਂਗੇ ਜੀ।
380 ਦਾ।
ਹਾਂ,
10,000 ਰੁਪਏ ਬਾਈ ਮੈਂ ਛੋਟ ਕਰਾ ਦੂੰਗਾ। ਆਪਣਾ ਨੰਬਰ ਤੁਹਾਨੂੰ ਬਾਰ-ਬਾਰ ਬੋਲਦਾ ਚੰਗਾ ਨਹੀਂ ਲੱਗਦਾਗਾ, ਮੈਨੂੰ ਫੋਨ ਕਰ ਲਓ ਜੇ ਅੜਦਾ ਹੋਇਆ। ਠੀਕ ਹੈ, ਇਹਨਾਂ ਟਰੈਕਟਰਾਂ ਵਿੱਚ ਸਾਰਿਆਂ ਦੇ ਵਿੱਚ ਪੁਰਾਣੇ ਟਰੈਕਟਰ ਵੀ ਕੱਟੇ ਜਾਣਗੇ। ਟਰੈਕਟਰ ਪੂਰਾ ਚੰਗਾ ਹੈ, ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈ, 2011 ਮਾਡਲ ਟਰੈਕਟਰ ਹੈ ਜੀ। ਅੱਗੇ ਆ ਜਾਂਦਾ ਹੈਗਾ ਬਾਈ ਕੋਲੇ ਹਾਲੈਂਡ 2011 ਮਾਡਲ, ਇਹ ਬਿਨਾਂ ਟਰਬੋ ਵਾਲਾ ਟਰੈਕਟਰ ਹੈ ਜੀ।
ਇਹ ਹਾਲੈਂਡ 11 ਮਾਡਲ ਜੀ। ਹਾਂ ਹਾਂਜੀ, ਇਹ ਹਰਿਆਣਾ ਜੀ।
ਨੰਬਰ ਇਹ ਹਰਿਆਣਾ ਨੰਬਰ ਹੈ, NOC ਜਿੱਥੋਂ ਦੀ ਕਹੋਗੇ ਤੁਹਾਨੂੰ ਮਿਲ ਜੂਗੀ।
ਹਾਂ
ABC ਗੇਅਰਾਂ 'ਚ ਹੈ, ਪੂਰਾ ਚੰਗਾ ਟਰੈਕਟਰ ਹੈ ਜੀ, ਪੂਰਾ ਫੁੱਲ ਚੰਗਾ, ਬਹੁਤ ਬਹੁਤ ਚੰਗਾ ਟਰੈਕਟਰ ਹੈ। ਚਲਾਈ ਚਲੂਈ ਦਾ ਬਾਈ ਕਹਿੰਦਾ ਚੰਗਾ ਹੈਗਾ, ਬਾਡੀ ਲਾਈਨ ਦਾ ਪੂਰਾ ਸੋਹਣਾ ਟਰੈਕਟਰ ਹੈ ਬਾਈ।
ਹਾਂ,
ਚੰਗੀ ਤਰ੍ਹਾਂ ਚੈੱਕ ਕਰ ਲਓ ਮੇਰੇ ਵੀਰੋ। ਜੇ ਬਾਈ ਤੋਂ ਫੋਟੋ, ਇਹ ਡਬਲ ਡਿਸਟ੍ਰੀਬਿਊਟਰ ਵਾਲਾ ਫੁੱਲ ਟੌਪ ਮਾਡਲ ਟਰੈਕਟਰ ਹੈ, ਬਾਈ ਤੋਂ ਤੁਸੀਂ ਫੋਟੋ ਮੰਗਾ ਸਕਦੇ ਹੋ। ਚੰਗਾ ਟਰੈਕਟਰ ਹੈ ਪੂਰਾ ਵਧੀਆ। ਸੋਨੇ ਇਹ ਸੌਦਾ ਕਿੰਨੇ ਦਾ ਹੋਊਗਾ ਬਾਈ ਤੇ ਕਿੰਨਾ ਰੇਟ ਹੈ?
ਇਹ 4,70,000 ਰੁਪਏ ਰੇਟ ਆ ਜੀ, 4.5 ਲੱਖ ਰੁਪਏ ਦੇ ਦਾਂਗੇ ਜੀ ਇਹ।
4.5 ਲੱਖ ਰੁਪਏ ਦਾ।
ਹਾਂਜੀ
4.5 ਲੱਖ ਰੁਪਏ ਦਾ ਟਰੈਕਟਰ ਬਾਈ ਤੁਹਾਨੂੰ ਕਹਿੰਦਾ ਦੇ ਦਿਆਂਗੇ। ਹੈਂ,
ਹਾਂਜੀ,
ਹੈਲੋ। ਅੱਗੇ ਬਾਈ ਹੈਗਾ ਗਾ ਸੋਨਾਲੀਕਾ, ਸੋਨਾਲੀਕਾ 35 ਵਾਲਾ।
14 ਮਾਡਲ ਜੀ।
ਉਹ ਸੋਨਾਲੀਕਾ, ਸੋਨਾਲੀਕਾ 35 ਵਾਲਾ ਟਰੈਕਟਰ ਆ ਬਾਈ ਜੀ, 2000 ਤੇ 14 ਮਾਡਲ ਟਰੈਕਟਰ ਹੈ।
ਹਾਂਜੀ।
ਇਹਦਾ ਬਾਈ ਡਿਮਾਂਡ ਕਿੰਨੀ ਹੈ ਵੱਡੇ ਬਾਈ? ਪਾਵਰ ਸਟੀਅਰਿੰਗ ਵਾਲਾ ਟਰੈਕਟਰ ਆ ਬਾਈ।
ਇਹਦਾ 3,10,000 ਰੁਪਇਆ ਜੀ।
ਇਹ ਤੇ ਲੋਨ ਹੋ ਜਾਊ 2.5 ਲੱਖ ਰੁਪਇਆ ਟਰੈਕਟਰ ਦਾ, ਹੈ ਨਾ ਕਿ ਤਿੰਨ ਹੋ ਜੂ?
ਇਹ ਤੇ 2.5 ਲੱਖ ਰੁਪਇਆ ਹੋ
50,000 ਰੁਪਏ ਤੁਹਾਡੇ ਕੋਲੇ ਚਾਹੀਦਾ, 2.5 ਲੱਖ ਰੁਪਇਆ ਲੋਨ ਮੈਂ ਕਰਾ ਦੂੰ। 9465562000 ਰੁਪਇਆ, 62000 ਆਪਣਾ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈਗਾ। ਜੇ ਕਿਸੇ ਭਰਾ ਨੂੰ ਕਿਰਾਏ ਵਾਲੇ ਨੂੰ ਚਾਹੀਦਾ ਹੋਵੇ, 2014 ਮਾਡਲ ਹੈ, ਸੋਨਾਲੀਕਾ 35 ਵਾਲਾ, ਸੋਨਾਲੀਕਾ DI 35 ਹੈ। ਇਹ ਬਾਈ ਸੋਨੂ ਕੋਲੇ ਹੈਗਾ। ਲੋਨ ਕਰਾਉਣਾ ਹੈ ਮੇਰੇ ਨਾਲ ਸੰਪਰਕ ਕਰ ਲਓ। 3 ਲੱਖ ਤੇ 10,000 ਰੁਪਇਆ ਡਿਮਾਂਡ ਕਰਦਾ ਬਾਈ, ਤੁਹਾਡੇ ਕੋਲ 50,000 ਹੋਣਾ ਚਾਹੀਦਾ। ਤੇ ਸੋਨੇ ਦਾ ਸੌਦਾ ਕਿੰਨੇ ਦਾ?
3,80,000 ਦਾ ਦੇ ਦਾਂਗੇ ਜੀ।
3 ਲੱਖ, 2 ਲੱਖ, 2,80,000 ਦਾ, 3 ਲੱਖ ਸਮਾਨ ਦਾ, 2,80,000 ਦਾ ਬਾਈ ਕਹਿੰਦਾ ਸੌਦਾ ਤੁਹਾਨੂੰ ਦੇ ਦਾਂਗੇ। ਤੇਰਾ ਫੋਨ ਨੰਬਰ ਤੇ ਐਡਰੈਸ ਦੁਬਾਰਾ ਬੋਲ ਦੇ।
94632 ਜੀ, 58042 ਜੀ, ਇਹ ਬਾਈ ਦਾ।
ਅੱਛਾ, ਬਾਈ ਦਾ ਨੰਬਰ ਹੈ ਤੇਰਾ 94632 58042।
58042। ਹਾਂ।
ਇਸ ਨੰਬਰ ਤੇ ਤੁਸੀਂ ਬਾਈ ਸੰਪਰਕ ਕਰ ਸਕਦੇ ਹੋ। ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਤਾਂ ਇਸ ਨੰਬਰ ਤੇ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ। ਵੀਡੀਓ ਚੰਗੀ ਲੱਗੀ, ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਤੋਂ। ਮਿਹਰਬਾਨੀ, ਸ਼ੁਕਰੀਆ।